ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 26 ਅਗਸਤ ਹੈ। 26 ਅਗਸਤ 1661। 26 ਅਗਸਤ 1661 ਦੇ ਦਿਨ ਭਾਈ ਦਇਆ ਸਿੰਘ ਪਿਆਰਾ ਦਾ ਜਨਮ ਹੋਇਆ। ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਵਿਸਾਖੀ ਦੇ ਦਿਹਾੜੇ ਅਨੰਦਪੁਰ ਸਾਹਿਬ ਦੇ ਵਿੱਚ ਸੀਸ ਭੇਂਟ ਕੌਤਕ ਕਰਨ ਵੇਲੇ ਸਭ ਤੋਂ ਪਹਿਲਾਂ ਆਪਣਾ ਸੀਸ ਭੇਂਟ ਕਰਨ ਦਾ ਮਾਣ ਭਾਈ ਦਇਆ ਰਾਮ ਸੋਬਤੀ ਪੁੱਤਰ ਭਾਈ ਸੁੱਧਾ ਵਾਸੀ ਸਿਆਲਕੋਟ ਨੂੰ ਹਾਸਲ ਹੋਇਆ ਸੀ। ਦਇਆ ਰਾਮ 16 ਸਾਲ ਦੀ ਉਮਰ ਦੇ ਵਿੱਚ 1677 ਦੇ ਵਿੱਚ ਅਨੰਦਪੁਰ ਸਾਹਿਬ ਆਇਆ ਸੀ ਅਤੇ ਉਦੋਂ ਤੋਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਰਹਿ ਰਿਹਾ ਸੀ। ਉਹ ਭੰਗਾਣੀ, ਨਦੌਣ ਅਤੇ ਹੋਰ ਜੰਗਾਂ ਦੇ ਵਿੱਚ ਸ਼ਾਮਲ ਹੋਇਆ ਸੀ। ਖੰਡੇ ਦੀ ਪਹੁਲ ਲੈਣ ਮਗਰੋਂ ਦਇਆ ਰਾਮ ਦਾ ਨਾਂ ਦਇਆ ਸਿੰਘ ਰੱਖਿਆ ਗਿਆ ਸੀ। ਭਾਈ ਦਇਆ ਸਿੰਘ ਨੇ ਤਾਂ 1677 ਤੋਂ ਮਗਰੋਂ ਸਾਰਾ ਸਮਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਬਿਤਾਇਆ। 5 ਤੇ 6 ਦਸੰਬਰ 1705 ਦੀ ਰਾਤ ਨੂੰ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਛੱਡਿਆ ਸੀ ਤਾਂ ਭਾਈ ਦਇਆ ਸਿੰਘ ਗੁਰੂ ਸਾਹਿਬ ਦੇ ਨਾਲ ਸਨ ਅਤੇ 7 ਦਸੰਬਰ ਨੂੰ ਚਮਕੌਰ ਦੇ ਵਿੱਚ ਵੀ ਉਹ ਗੁਰੂ ਸਾਹਿਬ ਦੇ ਅੰਗ ਸੰਗ ਸਨ। ਉਹ 1706 ਦੇ ਵਿੱਚ ਗੁਰੂ ਸਾਹਿਬ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਹੀ ਰਹੇ ਅਤੇ ਜਦ ਗੁਰੂ ਸਾਹਿਬ ਦੱਖਣ ਦੇ ਵਿੱਚ ਗਏ ਤਾਂ ਵੀ ਉਹ ਨਾਲ ਸਨ। ਔਰੰਗਜ਼ੇਬ ਨੂੰ ਗੁਰੂ ਸਾਹਿਬ ਦੀ ਚਿੱਠੀ ਪਹੁੰਚਾਉਣ ਦੀ ਸੇਵਾ ਵੀ ਉਹਨਾਂ ਨੇ ਭਾਈ ਧਰਮ ਸਿੰਘ ਦੇ ਨਾਲ ਰਲ ਕੇ ਨਿਭਾਈ ਸੀ। ਗੁਰੂ ਗੋਬਿੰਦ ਸਾਹਿਬ 6 ਤੇ 7 ਅਕਤੂਬਰ 1708 ਦੀ ਰਾਤ ਨੂੰ ਜੋਤੀ ਜੋਤ ਸਮਾ ਗਏ। ਭਾਈ ਦਇਆ ਸਿੰਘ ਗੁਰੂ ਸਾਹਿਬ ਤੋਂ ਵਿਛੋੜਾ ਨਾ ਸਹਿ ਸਕਿਆ ਅਤੇ ਇਸ ਤੋਂ ਥੋੜੇ ਚਿਰ ਮਗਰੋਂ ਹੀ ਉਹਨਾਂ ਦੀ ਵੀ ਮੌਤ ਨੰਦੇੜ ਦੇ ਵਿੱਚ ਹੀ ਹੋ ਗਈ ਸੀ। ਉਸ ਨੂੰ 31 ਸਾਲ ਗੁਰੂ ਸਾਹਿਬ ਦੀ ਸੰਗਤ ਦੇ ਵਿੱਚ ਰਹਿਣ ਦਾ ਮਾਣ ਹਾਸਲ ਹੋਇਆ ਸੀ। 26 ਅਗਸਤ 1987 ਦੇ ਦਿਨ ਪੰਜਾਬ ਪੁਲਿਸ ਨੇ ਖਾਲਿਸਤਾਨੀ ਲਹਿਰ ਦੇ ਇੱਕ ਵੱਡੇ ਥੰਮ੍ਹ ਗੁਰਮੀਤ ਸਿੰਘ ਚਹੇੜੂ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸ ਦੇ ਨਾਲ ਲਹਿਰ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਸੇ ਦਿਨ ਇੱਕ ਹੋਰ ਸਿੱਖ ਨੌਜਵਾਨ ਰਤਨ ਸਿੰਘ ਨੂੰ ਵੀ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 26 ਅਗਸਤ 1989 ਦੇ ਦਿਨ ਪੰਜਾਬ ਪੁਲਿਸ ਨੇ ਸਤਨਾਮ ਸਿੰਘ ਸੱਤਾ ਉਰਫ ਛੋਟਾ ਬ੍ਰਹਮਾ ਵਾਸੀ ਭਰੋਵਾਲ ਅੰਮ੍ਰਿਤਸਰ, ਹਜ਼ੂਰਾ ਸਿੰਘ ਵਾਸੀ ਬੋਹ, ਕਸ਼ਮੀਰ ਸਿੰਘ ਵੇਰਕਾ, ਬਲਵਿੰਦਰ ਸਿੰਘ ਵਿੱਲਾ ਵਾਸੀ ਮਾਣੇ ਮੱਲੀਆਂ ਅੰਮ੍ਰਿਤਸਰ, ਜਸਬੀਰ ਸਿੰਘ ਪਿੰਕਾ ਵਾਸੀ ਮੋਹਾਲੀ, ਰਣਜੀਤ ਸਿੰਘ ਵਾਸੀ ਸੋਹਲ ਗੁਰਦਾਸਪੁਰ ਨੂੰ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 26 ਅਗਸਤ 1990 ਦੇ ਦਿਨ ਪੰਜਾਬ ਪੁਲਿਸ ਨੇ ਇਕਬਾਲ ਸਿੰਘ ਮਿੰਨੀ ਬਾਬਾ ਰੌਂਤਾ ਅਤੇ ਜਗਜੀਤ ਸਿੰਘ ਚੰਡੀਗੜ੍ਹੀਆ ਵਾਸੀ ਅਕਲੀਆ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 26 ਅਗਸਤ 1991 ਦੇ ਦਿਨ ਪੰਜਾਬ ਪੁਲਿਸ ਨੇ ਕੁਲਵੰਤ ਸਿੰਘ ਬੱਬਰ ਵਾਸੀ ਕੇਰੀ ਚੌਹਾਲਾ, ਗੁਰਮੀਤ ਸਿੰਘ ਅਤੇ ਦਇਆ ਸਿੰਘ ਦੋਵੇਂ ਵਾਸੀ ਸ਼ੇਰਪੁਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 26 ਅਗਸਤ 2024 ਦੇ ਦਿਨ California ਅਸੈਂਬਲੀ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਬਾਰੇ ਇੱਕ ਬਿੱਲ ਹਿੰਦੂ ਜਥੇਬੰਦੀਆਂ ਨੇ ਰੁਕਵਾ ਦਿੱਤਾ ਸੀ। ਇਹ ਬਿੱਲ ਅਮਰੀਕਾ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਤੇ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਰੋਕਣ ਦੀ ਗੱਲ ਕਰਦਾ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।